ਪੰਜਾਂ ਸੱਤਾਂ ਮਿੰਟਾਂ ਤੱਕ ਜੈਕ ਕੱਢ ਕੇ ਅਸੀਂ ਚਲਾਉਣਾ ਹੀ ਚਲਾਉਣਾ।
ਚਲਾਉਣਾ, ਜੈਕ ਕੱਢ ਕੇ ਚਲਾਉਣਾ ਟਰੈਕਟਰ।
ਚੱਲੂਗਾ?
ਜੈਕ ਕੱਢ ਕੇ ਚੱਲੂ, ਠੀਕ ਆ, ਆਪਾਂ ਪੈਸੇ ਨਹੀਂ ਲੈਣੇ ਇਹਨਾਂ ਕੋਲ। ਜੇ ਜੈਕ ਕੱਢ ਕੇ ਚੱਲੂ ਟਰੈਕਟਰ ਠੀਕ ਆ, ਨਹੀਂ ਤਾਂ ਆਪਾਂ ਪੈਸੇ ਨਹੀਂ ਲੈਣੇ, ਘਲਾ ਦੇਣਾ ਟਰੈਕਟਰ ਇਦਾਂ ਹੀ।
ਇਦਾਂ ਹੀ ਤੋਰ ਦੇਣਾ।
ਲਾਈਵ ਵੀਡੀਓ ਤੁਹਾਡੀ ਚ ਚਲਾਵਾਂਗੇ।
ਖੁਸ਼ ਹੋ ਗਏ ਤੇ ਗੱਟੀਆਂ ਸਿੱਧੀਆਂ ਰੱਖ ਦੇਣੀਆਂ ਜਿੰਨੇ ਮਰਜ਼ੀ ਵਿੱਚੋਂ।
ਹਾਂ, ਭਾਜੀ ਕਹਿੰਦੇ ਆ ਵੀ ਜੇ ਜੱਕ ਕੱਢ ਕੇ ਚੱਲ ਗਿਆ, ਫੇ ਆਪਾਂ ਵੀ ਗੱਠੀਆਂ ਇਦਾਂ ਰੱਖ ਦੇਣੀਆਂ, ਜਿੰਨੀਆਂ ਮਰਜ਼ੀ ਚੁੱਕ ਲੈ।
ਹਾਂ, ਸੁਣਾ ਯਾਰ, ਆਹ ਗੱਲ ਨਹੀਂ ਕਦੇ, ਇੰਨਾ ਯਕੀਨ ਨਹੀਂ ਕਦੇ ਵੇਖਿਆ, ਨਾ ਹੀ ਕਦੇ ਸੁਣਿਆ ਵੀ ਜੇ ਨਾ ਚੱਲਿਆ ਤੁਸੀਂ ਉਵੇਂ ਹੀ ਫੜਾ ਦੇਣਾ।
ਨਾ ਚੱਲੂਗਾ ਤੇ ਆਪਾਂ ਪੈਸੇ ਨਹੀਂ ਲੈਣੇ, ਤੇ ਜੇ ਭਾਈ ਕਹਿੰਦੇ ਜੇ ਇਦਾਂ ਚੱਲ ਗਿਆ ਤੇ ਫੇ ਆਪਾਂ ਗੁੱਟੀਆਂ ਉਨੀਆਂ ਰੱਖ ਦੇਣੀਆਂ।
ਬਾਈ ਜੀ, ਪੱਕੀ ਗੱਲ ਆ?
ਇਹ ਮੈਂ ਚਲਾਇਆ ਕੱਲ, ਕੱਲ ਬਾਰਿਸ਼ ਆਉਣ ਤੋਂ ਪਹਿਲਾਂ ਇਹ ਟਰੈਕਟਰ ਤੇ ਬਵੰਜਾ ਦਾ ਏਸੀ ਕੈਮਨ ਜੈਕ ਕੱਢ ਕੇ ਚੱਲਿਆ, ਜਿਹਦੀਆਂ ਵੀਡੀਓ ਆਉਣ ਨਹੀਂ ਡਈਆਂ ਐ ਕਾਂਡਿਆ ਮੈਂ।
ਹਾਂ ਹਾਂ
ਤੇ ਉਹ ਤੁਹਾਡਾ ਹੀ ਟਰੈਕਟਰ ਜਿੱਥੇ ਇੱਥੇ ਲਾਏ ਆ ਜੈਕ ਕੱਢ ਕੇ, ਇਹ ਵੀ ਸੁੱਕਾ ਸੀ ਉਦੋਂ, ਪਛਾਣ ਲਿਆ ਨਾ ਤੁਸੀਂ ਜੈਕ ਕੱਢੇ ਜਿੱਦਣ?
ਰੱਸੀ ਤੋਂ ਪਛਾਣੀ ਦਾ।
ਸਾਡੀ ਪਛਾਣ ਹੀ ਰੱਸੀ ਹੋਈ। ਜੈਕ ਜਿਹਾ ਟੁੱਟ ਗਿਆ ਸਾਡਾ ਰਾਹ ਆਉਂਦਾ।
ਚੰਗੀ ਪਿਛੇ ਜੇ ਇਹਨਾਂ ਨੂੰ ਕੱਢੋ ਵੀਰ, ਜੈਕ ਕੱਢੋ ਯਾਰ। ਜਿਹੜੀ ਚੀਜ਼ ਅਸੀਂ ਵੇਖਣ ਆਏ ਆ ਉਹ ਤੁਸੀਂ ਵਿਖਾਉਂਦੇ ਨਹੀਂ ਜੇ, ਤੇ ਹੋਰ ਹੀ ਪਾਸੇ ਤੁਰੇ ਫਿਰਦੇ।
ਆਦਾ
ਤੇ ਕੀ ਤੂੰ ਅਸਲ ਗਲਤ ਬੋਲ ਲੱਗਾ।
ਕੱਢੋ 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 ਜੈਕ, ਮਿੰਟ ਮਾਰੋ।
ਮੈਂ ਇਹ ਕੀ ਹੈ, ਪੁਲਿਸ ਐ ਕੇਸ ਹੋਇਆ।
ਹਾਂ, ਵੇਲਾ ਵੀ ਮੇਰਾ ਚੇਲਾ ਹੁੰਦਾ
ਬਾਹ ਜੀ, ਮਗਰੋਂ ਕੰਮ ਓਕੇ ਕਰਦੇ ਲੱਗੇ, ਗਾਂਹ ਵਾਲਾ ਕੰਮ ਤੁਹਾਡਾ।
ਕਰ ਦੋ। ਗਾਂ ਵਾਲਾ ਵੇਖੋ ਜੀ, ਇਹ
ਧੱਕਾ ਭਾਜੀ।
ਟਾਪ ਲਿੰਕ ਵਿੱਚ ਵਾੜ ਦਿਓ ਭਰਾਵਾ, ਮੁੜ ਕੇ ਲੋਕ ਕਹਿੰਦੇ ਟਾਪ ਲਿੰਕ ਖੋਲੀ ਹੈ।
ਆ ਖੋਲੋ ਟਾਪ ਲਿੰਕ।
ਅੱਜ ਕਰਾਸ ਤੋੜ ਦਈਏ।
ਉਹ ਨਹੀਂ ਨਹੀਂ, ਰਹਿਣ ਦੇ ਤੂੰ ਭਰਾਵਾ। ਅੱਗੇ ਇੱਕ ਰੂਟਾਵੇਟਰ ਦਾ ਪਾਂ ਪਾਂ ਕਰਾਤੀ ਤੇ ਹੁਣ ਇਹਨੂੰ ਤੋੜ ਦਈਏ। ਇਹ ਕੱਢ ਕੇ ਬਾਹਰ ਹੀ ਕੱਢ ਲਾ ਚੰਗੀ ਤਰ੍ਹਾਂ ਹੀ, ਕੋਈ ਸ਼ੰਕਾ ਰਵੇ ਨਾ ਵੀ ਮਾੜੀ ਮੋੜ ਨਾਲ ਲੱਗਦੀ ਸੀ।
ਹੁਣ ਵਿਖਾਉਣ ਲੱਗੇ ਜੋ ਵੇਖਣਾ।
ਹਾਂ,
ਚੜੋ ਉੱਤੇ।
ਲਓ ਜੀ, ਆਹ ਵਿਖਾ ਦੇ ਵੀ।
ਓਏ ਉੱਤੇ ਚੜੋ ਇਹਦੇ।
ਉੱਤੇ ਚੜੋ, ਉੱਤੇ ਚੜੋ, ਚੜੋ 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 ਉੱਤੇ ਵੀ ਚੜ ਜਾ। ਲਿੰਕਾਂ ਦਾ ਭਾਰ ਵਾਵਾ ਉੱਤੇ ਲੈ ਕੇ। ਬੌਸ ਨੇ ਗੱਲ ਬਣਾ ਹੀ ਦਿੱਤੀ ਐ, ਨਹੀਂ ਟਲਿਆ। ਛੋਟੇ ਆ ਜਾ ਗਾਂ।
ਲਾ ਜੀ, ਬੌਸ ਸਾਹਿਬ ਦੀ ਜਿਹੜੀ ਕਲਾਕਾਰੀ ਤੋਂ ਬੌਸ ਜਾਣਿਆ ਜਾਂਦਾ ਨਾ, ਬੌਸ ਨੇ ਗੜ ਤੇ ਕਿੱਲੇ ਫਿਰ।
ਹੋਰ ਬੰਦੇ ਚਾੜਦੇ ਆ।
ਆਹ ਚੀਜ਼ ਨੂੰ ਵੇਖਣੀ ਨਾ ਬੜੇ ਟਾਈਮ ਦੇ ਵੀਰ ਭਰਾ ਬੈਠੇ।
ਇਹਨੂੰ ਤਾਂ ਪਤਾ ਹੀ ਨਹੀਂ ਕੁਛ ਵੀ।
ਬੌਸ ਸਾਹਿਬ ਨੇ ਕਰਤਾ ਹੀ ਕੰਮ ਓਕੇ। ਇਹਨੂੰ ਨਹੀਂ ਲੱਗਣਾ ਪਤਾ। ਓਏ ਓਏ, ਅੱਗੇ ਨਹੀਂ ਉਤਰੀਦਾ। ਚੱਕ, ਦੂਜਾ ਵੀ ਲਾ ਛੱਡੇ ਉਸਤਾਦ ਜੀ ਨੇ। ਹਾਂ, ਸਾਰੇ ਚੜਾਈਏ ਉੱਤੇ,
ਟੱਕਰੀ ਸਾਰੇ ਜਾਣੇ ਚੜੋ, ਇੱਥੇ ਉੱਤੇ ਤੱਕ ਹੀ ਜਾਣਾ ਵਾ।
ਸਾਰੇ ਸਾਰੇ।
ਸਾਰਾ ਜੋਰ ਨਹੀਂ ਕੀਤਾ।
ਬੌਸ ਸਾਹਿਬ ਦੀ ਡਰਾਈਵਰੀ ਖਤਰਨਾਕ ਨਾ, ਤਾਂ ਨਹੀਂ ਚੜਦੇ।
ਚੜੋ ਚੜੋ ਸਾਰੇ ਜਾਣੇ ਆਓ, ਸਾਰੇ ਜਾਣੇ ਚੜੋ ਇੱਕ ਵਾਰੀ ਭਲਾ।
ਬੌਸ ਸਾਹਿਬ ਕਹਿੰਦੇ ਉੱਤੇ ਆਓ, ਉੱਤੇ
ਧਿਆਨ ਨਾਲ ਚੜਨਾ, ਧਿਆਨ ਨਾਲ।
ਚੜ ਗਏ, ਚੜ ਗਏ। ਉਹ ਬੋਲਿਆ ਨਹੀਂ ਜਾਣਾ।
ਬੁੱਧੂ ਓਏ,
ਨਹੀਂ,
ਬੁੱਧੂ ਨਹੀਂ ਮਾਰਦਾ। ਬੁੱਧੂ ਚੜ। ਉਹ ਬੁੱਧੂ ਮਲਕੀਤ ਕਿੱਥੇ ਆ? ਹੋਰ ਚੜੋ ਬੰਦੇ, ਮੈਨੂੰ ਨੀ ਮਜ਼ਾ ਆਉਣ ਡਿਆ।
ਮਗਰ ਬੰਦੇ ਵੀ ਗਿਣਾ ਦੇਣੇ ਤੁਹਾਨੂੰ, ਬੰਦੇ ਫੜ ਫੜ ਚੜਾਉਂਦੇ ਪਏ।
ਹੋਰ ਚੜੋ ਇੱਕ ਦੋ ਜਾਣੇ, ਇੱਕ ਨਹੀਂ ਚੜਦਾ।
ਲਿਆ ਮੈਂ ਬਣਾਈ ਜਾਣਾ,
ਆਵੇ ਵਾਈਟ ਨਿਕਲਦਾ।
ਧਿਆਨ ਨਾਲ ਗਾਂਹ ਨੂੰ ਨਾ ਡੇਪੇ ਕੋਈ।
ਐਂ ਬਣਾਉਣੀ ਸਿੱਧੀ। ਜਾਂ ਉਹ ਵਾਲੇ ਵੀਰ ਨੂੰ ਫੜਾ ਦਾਂ,
ਬਣਾਉਂਦਾ ਵਾ।
ਉਹ ਚੜੋ, ਇਹਦੀ ਜਾਨ ਕੱਢੀਏ। ਚੜ, ਤੂੰ ਵੀ ਲੈਣਾ ਰਹਿਣ ਦੇ ਵੀਡੀਓ।
ਉੱਤੇ ਹੀ ਬਣਾਈ ਜਾ।
ਨਹੀਂ ਚੱਲ ਪਾਣਾ, ਫੇਰ ਆਨ ਹੋ ਜਾਣਾ।
ਮਗਰ ਬੰਦੇ ਗਿਣ ਲਿਆ, ਜਗ੍ਹਾ ਨਹੀਂ ਬਚੀ ਮਗਰ।
ਆਹ ਚੱਲ ਵੀ ਬਣਾ ਲਾ ਮਰਜ਼ੀ ਆ।
ਚੱਕ ਵੀ ਕਰੋ ਗਿਣਤੀ ਹੁਣ ਮਗਰ ਬੰਦਿਆਂ ਦੀ। ਲਿੰਕਾਂ ਦੋਵੇਂ ਕੱਢ ਕੇ ਖੇਤ ਵੀ ਗਿੱਲਾ। ਬਾਬਾ ਜੀ ਨੇ ਇੱਕ ਰੂਟਾਵੇਟਰ ਦਾ ਘਰੇ ਭੇਜਤਾ ਤੇ ਹੁਣ ਵੀ ਕਹਿੰਦਾ ਕ੍ਰੋਸ ਤੋੜ ਦਈਏ, ਤੋੜਨਾ ਤੇ। ਬਵੰਜਾ ਦਸ, ਤਰਵੰਜਾ ਦਸ।
ਕਿੰਨੇ ਬੰਦੇ ਆ ਮਗਰ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਜਣੇ। ਪਰਲੇ ਪਾਸੇ ਚੜ ਗਿਆ ਨਾ ਉਹਨਾਂ ਗੱਤੇ 'ਚ। ਹਾਂ,
ਤਾਂ ਖੜੇ ਕਰ, ਏਦਾਂ ਕਰ।
ਲਓ ਜੀ, ਟੈਸਟਿੰਗ ਕਰਕੇ ਆਪਾਂ ਆ ਗਏ ਆ। ਜਿੰਨਾ ਕਿ ਮੈਨੂੰ ਪਤਾ ਨਾ ਬੌਸ ਸਾਹਿਬ ਖੁਸ਼ ਨੇ ਤੇ ਨਾ ਮੈਂ ਖੁਸ਼
ਨਹੀਂ, ਅੱਜ ਆਪਣੀ ਕੋਈ ਟਰਾਈ ਨਹੀਂ ਆ ਤੇ ਨੋ ਨਾ ਗਿੱਲੀ ਪੈਲੀ ਆਪਾਂ ਤਾਂ ਬਸ ਟ੍ਰੈਕਟਰ ਚਲਾ ਕੇ ਟੈਸਟ ਹੀ ਕੀਤਾ ਵਾ।
ਹਨਾ। ਨਹੀਂ ਨਾ ਸਵਾਦ ਆਇਆ।
ਅੱਜ ਦੀ ਵੀਡੀਓ ਕੋਈ ਵੀਡੀਓ ਨਹੀਂ ਆ ਮੇਰੇ ਕਾਗਜ਼, ਬਿਲਕੁਲ ਨਹੀਂ।
ਨਹੀਂ, ਇਹਨੂੰ ਨਾ ਮੰਨਿਆ ਜਾਵੇ।
ਵੀਡੀਓ ਉਦਣ ਹੋਊ ਜਿੱਦਣ ਆਪਾਂ ਚੁਤਾਲੀ ਤਵੇ ਪਾ ਕੇ ਚਲਾ ਕੇ ਦਿਖਾਵਾਂਗੇ ਤੁਹਾਨੂੰ
ਹੂੰ ਤੇ ਧੂੜ ਵੀ ਉੱਡਦੀ ਦਿਸਣੀ ਚਾਹੀਦੀ, ਦੋ ਦੋ ਫੁੱਟ।
ਪੂਰੀ। ਤੇ ਰੋਟਾਵੇਟਰ ਸੋਲਾਂ ਫੁੱਟ ਦੇ ਜੈਕ ਕੱਢਾਂਗੇ ਅੱਜ, ਤੇ ਰੋਟਾਵੇਟਰ ਵੀ ਸਾਹ ਛੱਡ ਗਿਆ ਨਾ।
ਉਹ ਆਪਣਾ ਟੁੱਟ ਹੀ ਗਿਆ ਵਿਚਾਰਾ, ਉਹਦੀਆਂ ਬੈਰਿੰਗ ਬੋਰਿੰਗ।
ਹਾਂ, ਤੇ ਟਰੈਕਟਰ ਵੀ ਉੱਤੇ ਚਾੜਾਂਗੇ।
ਚਾੜਾਂਗੇ ਵਾਦਾ।
ਵਾਦਾ ਭਾਜੀ, ਕਿਉਂ ਨਹੀਂ ਵਾਦਾ? ਰੋਜ਼ ਵੀਡੀਓ 'ਚ ਵੇਂਦੇ ਤੇ ਰਿਐਲਿਟੀ ਚਾੜਾਂਗੇ। ਹੁਣ ਤੁਹਾਡੇ ਸਾਹਮਣੇ ਟੁੱਟਾ ਜੋ ਟੁੱਟਾ।
ਹੂੰ
ਅੱਜ ਦੀ ਵੀਡੀਓ ਸਮਝ ਲੈ ਵੀ ਇੱਕ ਮੇਲ ਮਿਲਾਪ ਹੀ ਸਾਡਾ।
ਗੱਲ ਤੁਹਾਡੀ ਸਹੀ ਹੈ,
ਅੱਜ ਮੇਲ ਮਿਲਾਪ ਆ ਤੇ ਗੱਲਾਂ ਕੀਤੀਆਂ ਅੱਜ ਆਪਾਂ ਵੀ ਕਿੱਦਾਂ ਗਾੜੀ ਵੀਡੀਓ ਭਰਾ ਨੇ ਕਿੱਦਾਂ ਬਣਾਇਆ ਕਰਨੀਆਂ ਵਾ।
ਬਹੁਤ ਕੁਝ ਸਿੱਖ ਕੇ ਚੱਲਿਆ ਮੈਂ, ਨੋ ਡਾਊਟ। ਇਹ ਗੱਲਾਂ ਮੈਂ ਹੁਣ ਗੱਡੀ 'ਚ ਵੀ ਜ਼ਿਕਰ ਕਰਦਾ ਆ। ਬੌਸ ਵੀਰ ਨਾਲ ਉਦੋਂ ਦਾ ਵਾਰਤਾਲਾਪ ਹੁੰਦਾ ਪਿਆ ਜਦੋਂ ਦੇ ਮੇਰੇ ਫੋਲੋਅਰ ਦਸ ਹਜ਼ਾਰ ਸੀ। ਮਿਲੇ ਅੱਜ ਆ, ਉਦੋਂ ਤੋਂ ਵੀਰ ਜੋ ਗਾਈਡ ਜਿੰਨਾ ਕੁ ਦੱਸਿਆ ਤੇ ਜਿੰਨਾ ਕੁ ਅੱਜ ਦੱਸਿਆ, ਧੰਨਵਾਦ ਆ ਭਰਾ ਦਾ, ਬੜਾ ਬੜਾ ਸ਼ੁਕਰੀਆ। ਮੂੰਹ ਤੇ ਵੈਸੇ ਤਾਰੀਫ ਨਹੀਂ ਕਰੀ ਦਿੰਦੀ, ਮੈਂ ਕਰਨੀ ਹੋਣੀ ਬੌਸ। ਸਹੀ ਗੱਲ, ਉਹ ਫਿਰ ਨਾ ਉਹ ਹੋ ਜਾਂਦੇ ਆ ਪੰਪ ਲੈ ਲਓ ਜਾਂ ਦੇਸੀ ਭਾਸ਼ਾ ਕੀ ਵੀ ਯਾਰ ਮੂੰਹ ਤੇ ਉਹ ਮੀਆਂ ਮਿੱਠੂ ਕਰੀ ਜਾਂਦੇ ਨੇ।
ਪੰਪੀ ਪੰਪੀ
ਨਹੀਂ, ਆਪਾਂ ਨਹੀਂ ਕਰਨੀ, ਜੋ ਇਹਨੇ ਕੀਤਾ ਉਹ ਹਿਸਾਬ ਕਿਤਾਬ ਚੱਲੀ ਜਾਣਾ। ਤੇ ਬੌਸ ਇਹ ਟਰੈਕਟਰ ਮਤਲਬ ਆਪਣੇ ਕੋਲੇ ਆ ਗਿਆ, ਇਹਨੂੰ ਆਪਦੇ ਲੋ ਆਪਾਂ ਆਪਦੇ ਆਪਦੇ ਤਰੀਕੇ ਨਾਲ ਫੁੱਲ ਮੋਡੀਫਾਈ ਕਰ ਤੁਹਾਡੇ ਲੋ ਟਰੈਕਟਰ ਪਾ।
ਜੈਸਾ ਤੁਹਾਡੇ ਸਾਹਮਣੇ
ਉਹ ਉਹ ਮੈਨੂੰ ਸੱਚ ਉਹ ਵੀਡੀਓ ਦੇ ਦਿਆ ਜੇ ਜਿਹੜਾ ਤੁਸੀਂ ਇਹਨੂੰ ਟੈਸਟ ਕੀਤਾ ਆ।
ਪਾਸ ਆ। ਹਾਂ, ਜੈਕ ਕੱਢ ਕੇ ਕੀਤਾ ਜਿਹੜਾ, ਦੇ ਦਿੰਦੇ ਵੀਡੀਓ ਲਾ ਦਿਓ ਵਿੱਚ ਤੇ।
ਹਾਂ, ਉਹ ਲਾ ਦਾਂਗੇ, ਵੀਰਾਂ ਨੂੰ ਪਤਾ ਲੱਗ ਜੇ, ਐ ਨਾ ਕਹਿਣ ਵੀ ਕਿਤੇ ਓਂ ਹੀ ਤੜਫੱਲੂ ਹੀ ਛੱਡੀ ਜਾਂਦੇ ਨੇ ਦੋਵੇਂ ਜਣੇ।
ਨਹੀਂ ਨਹੀਂ, ਦੇ ਦਿੰਦੇ ਦੇ ਦਿੰਦੇ ਸਾਰੀ ਵੀਡੀਓ ਦੇ ਦਿੰਦੇ ਤੁਹਾਨੂੰ।
ਹਾਂ, ਤੇ ਲਿਓ ਵੀ ਆਪਾਂ ਚਲਾਉਣਾ।
ਉਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਉਹ ਤੋਂ ਬਿਨਾਂ ਸਾਨੂੰ ਨਹੀਂ ਮਜ਼ਾ ਆਉਂਦਾ, ਨਹੀਂ ਆਉਂਦਾ।
ਨਹੀਂ ਨਾ ਆਉਂਦਾ। ਅੱਜ ਕੋਈ ਵੀ ਨਹੀਂ ਉੱਥੇ ਖੁਸ਼, ਛੋਟੇ ਵੀਰ।
ਨਹੀਂ ਭਾਜੀ, ਉਹ ਅੱਗੇ ਪੈਲੀ ਖੇਤ ਬਹੁਤ ਗਿੱਲਾ ਵਾ ਤੇ ਉੱਥੇ ਆਪਾਂ ਜੇ ਕਹੀਏ ਵੀ ਆਪਾਂ ਟੈਸਟ ਡਰਾਈਵ ਕਰ ਸਕਦੇ, ਨਹੀਂ ਕਰ ਸਕਦੇ।
ਹੂੰ ਨਹੀਂ ਕਰ ਸਕਦੇ, ਪਾਣੀ ਤਾਂ ਨਿਕਲ ਆਉਂਦਾ ਸੀ।
ਆਹ ਵੇਖੋ, ਅਜੇ ਵੀ ਆ ਟਾਇਰਾਂ ਨੂੰ ਆਹ ਮਿੱਟੀ ਅੱਖ ਆ ਆ ਆ ਚੀਜ਼ ਆ ਠੀਕ ਨਹੀਂ ਨਹੀਂ ਗਿੱਲਾ ਨਾ ਅੱਖ।
ਹੂੰ ਗਿੱਲਾ ਵਾ, ਲੱਡੂ ਵੱਟ ਲਓ ਭਾਵੇਂ, ਪਾਣੀ ਤਾਂ ਨਿਕਲ ਹੀ ਜਾਂਦਾ ਸੀ ਥੱਲਿਓਂ ਦੀ।
ਹਾਂਜੀ ਹਾਂਜੀ।
ਤੇ ਅੱਜ ਦੀ ਹਾਜ਼ਰੀ ਇੰਨੀ ਕੀ ਕਬੂਲਿਆ ਜੇ ਬੌਸ ਲਈਏ ਅੱਗੇ ਅੱਜ।
ਅਤੇ ਇੱਕ ਚੀਜ਼ ਹੋਰ ਕਰਨੀ ਆਪਾਂ, ਇੱਕ ਵੀਡੀਓ ਹੋਰ ਬਣਾ ਕੇ ਕਰਾਉਣੀ, ਮੈਂ ਤੁਹਾਨੂੰ ਭੇਜਦਾ ਥੋੜੀ ਛੋਟੀ ਜੀ, ਦੱਸਦਾ ਕਿ ਬੰਦੇ ਦੀ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੱਟ ਲਾ ਲਾਂਗੇ, ਰਹਿਣ ਦਾ ਲਾ ਲਾਂ ਕੱਟ।
ਕੱਟ ਕੱਟ ਕਰ ਦੋ, ਨਹੀਂ ਫਤਿਹ ਲਾ ਲੂ।
ਹਾਂ, ਨਹੀਂ ਫਤਿਹ ਕੀ ਜ਼ਿਆਦਾ ਕੱਟ ਲਾਵਾਂ। ਹਾਂ, ਤੇ ਸਾਨੂੰ ਹੁਣ ਦੋ ਆ ਗਿਆ, ਬੌਸ ਕੋਲੇ ਦੁਬਾਰੇ ਆਵਾਂਗੇ। ਜੋ ਤੁਹਾਡੇ ਦਿਲ 'ਚ ਜਿਵੇਂ ਕਹਿੰਦੇ ਨੇ ਨਾ ਇੱਕ ਖੁਰਕ ਮੇਰੇ ਵੀ ਰਹਿ ਗਈ ਹੈ, ਜੋ ਦਿਲ 'ਚ ਵਲਵਲੇ ਹੁੰਦੇ ਆ ਉਹ ਰਹਿ ਗਏ ਮੇਰੇ ਵੀ ਤੇ ਤੁਹਾਡੇ ਵੀ ਰਹਿ ਗਏ ਹੋਣੇ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਉਣੀ ਆ। ਤੇ ਜਲਦੀ ਆਪਾਂ ਟਾਈਮ ਨਹੀਂ ਪਾਉਂਦੇ ਤੁਹਾਡਾ, ਉਹ ਜਲਦੀ ਬਣਾਵਾਂਗੇ, ਵਾਹਿਗੁਰੂ ਸਮਾਂ ਦੇਵੇ। ਮੀਂਹ ਬਹੁਤ ਪੈਂਦੇ ਸੀਗੇ ਉਹਦੇ ਕਰਕੇ। ਤੇ ਬਹੁਤ ਸਾਹਿਬ ਧੰਨਵਾਦ ਜੀ ਤੁਹਾਡਾ ਸਮਾਂ ਦੇਣ ਲਈ, ਬਹੁਤ ਬਹੁਤ ਸ਼ੁਕਰੀਆ।
ਮੈਂ ਤੁਹਾਡੀ ਵਰਕਸ਼ਾਪ ਆ, ਸਮਾਂ ਦੇਣ ਵਾਲੀ ਗੱਲ ਕੋਈ ਨਹੀਂ।
ਨਹੀਂ ਨਹੀਂ ਵੀਰੇ, ਧੰਨ
ਗੈਰੀ ਭਾਜੀ ਆਏ ਆ, ਜਗਰੂਪ ਵੀਰ ਆਇਆ ਨਾਲ, ਬਹੁਤ ਬਹੁਤ thank you ਤੁਹਾਡਾ ਭਰਾ।
ਧੰਨਵਾਦ। ਹਾਂ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਸਾ
ਅੱਜ ਤੇ ਵੀਰ ਨੂੰ ਮੈਂ ਤਾਂ ਜੱਸ ਕੀਤੀ ਤੁਹਾਨੂੰ, ਤੁਸੀਂ ਬੜੀ ਯਾਰ ਮੈਨੂੰ ਕਿਹਾ ਮੈਂ ਆਉਣਾ ਆਉਣਾ ਆਉਣਾ।
ਹੂੰ ਹੂੰ
ਜੇ ਅੱਜ ਵੀ ਮੈਂ ਨਾ ਕਰ ਦਿੰਦਾ ਨਾ, ਤੁਸੀਂ ਪਤਾ ਕੀ ਕਹਿਣਾ, ਅੱਜ ਫੇਰ ਜੱਗੇ ਨੇ ਨਾ ਕਰਤੀ ਹੈ।
ਨਾ ਕਰਤੀ।
ਇਹ ਗੱਲ ਸੱਚ ਹੀ ਨਾ, ਤੁਹਾਡੇ ਮਾਈਂਡ 'ਚ ਆ ਜਾਣੀ ਇਹ ਗੱਲ, ਹਾਂ ਵੀ ਲਾਰਾ ਲਾਤਾ, ਇਸ ਕਰਕੇ ਮੈਂ ਤੁਹਾਨੂੰ ਨਾ ਨਹੀਂ ਕੀਤੀ।
ਹਾਂ ਵੀ ਫਿਰ ਲਾਰੇ ਲਾਤਾ। ਹਾਂ, ਕੋਈ ਗੱਲ ਨਹੀਂ। ਹਾਂ,
ਇਹਦੀ ਨਹੀਂ ਟੈਨਸ਼ਨ ਲੈਣੀ, ਆਪਣਾ ਕਿਹੜਾ ਕੰਮ ਘਟ ਗਿਆ ਜਾਂ ਕੁਝ ਹੋ ਗਿਆ, ਇਹ ਤੇ ਚੱਲੀ ਜਾਣਾ।
ਹਾਂ। ਹੁਣ ਆਪਾਂ ਮਿਲਦੇ ਰਹਿਣਾ ਵਾ ਤੇ ਵੀਡੀਓ ਤੁਹਾਨੂੰ ਵੇਖਣ ਨੂੰ ਮਿਲਦੀਆਂ ਰਹਿਣਗੀਆਂ, ਠੀਕ ਹੈ ਨਾ ਗੱਲ?
ਮਿਲਦੀਆਂ ਰਹਿਣੀਆਂ।
ਤੇ
ਪੱਕਾ ਬੌਂਡ ਹੋ ਗਏ ਅੱਜ, ਸਾਈਨ ਹੋ ਗਏ, ਮਤਲਬ ਹੱਸਦਾ ਪਿਆ। ਤੇ ਦਵਾ ਗਿਆ ਲਈਏ ਅੱਗੇ ਬੌਸ ਜੀ, ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।
thank you.
ਸਤਿ ਸ਼੍ਰੀ ਅਕਾਲ।